ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Amritpal Singh Mehron ਆਪ ਸਭ ਨਾਲ ਜ਼ਰੂਰੀ ਬਚਨ ਕਰਨੇ ਚਾਹੁੰਦਾ ਤੇ ਧਿਆਨ ਦਿੱਤਾ ਜਾਵੇ ਇਸ ਗੱਲ ਵੱਲ। ਮੈਂ ਜੋ ਆਹ ਇੱਕ ਬੱਚੀ ਦੀ, ਭੈਣ ਦੀ ਫੋਟੋ ਉੱਤੇ ਸ਼ੇਅਰ ਕੀਤੀ ਆ, ਤੁਸੀਂ ਸਾਰੇ ਇਸ ਨੂੰ ਜਾਣਦੇ ਹੀ ਆ। ਯੂਨੀਵਰਸਿਟੀ ਦੇ ਵਿੱਚ ਜਦੋਂ ਮੋਰਚਾ ਲੱਗਦਾ ਤੇ ਇੱਕ ਬੱਚੀ ਦੀ ਵੀਡੀਓ ਵਾਇਰਲ ਹੁੰਦੀ ਆ ਜਿਹੜੀ ਗੇਟ ਕ੍ਰੋਸ ਕਰਦੀ ਆ, ਤੇ ਉਹ ਜਿਹੜਾ ਗੇਟ ਕ੍ਰੋਸ ਕਰਕੇ ਉਹ ਕਿਸੇ ਪੱਬ ਕਲੱਬ ਜਾਂ 3v2 ਜਾਂ ਕਿਸੇ ਇਹੋ ਜਿਹੀ ਥਾਂ 'ਤੇ ਨਹੀਂ ਜਾਣਾ ਚਾਹੁੰਦੀ ਸੀ ਵੀ ਜਿੱਥੇ ਨਗੇਜਤਾ ਜਾਂ ਲੱਚਰਤਾ ਹੈ ਜਾਂ ਨਸ਼ੇ ਦਾ ਸੇਵਨ ਹੋ ਰਿਹਾ ਹੈ। ਇਹ ਬੱਚੀ ਉੱਥੇ ਜਾਣਾ ਚਾਹੁੰਦੀ ਸੀ ਜਿੱਥੇ ਪੰਜਾਬ ਯੂਨੀਵਰਸਿਟੀ ਦੇ ਹੱਕ ਦੀ ਗੱਲ ਹੋ ਰਹੀ ਹੈ, ਜਿੱਥੇ ਪੰਜਾਬ ਦੇ ਹੱਕਾਂ ਦੀ ਗੱਲ ਹੋ ਰਹੀ ਹੈ, ਜਿੱਥੇ ਅਗਾਂਹ ਸਿੱਖ ਬੱਚੇ, ਸਿੱਖ ਸਟੂਡੈਂਟ ਮੋਰਚਾ ਲਾਈ ਬੈਠੇ ਆ ਸਾਡੀ ਹੋਂਦ ਨੂੰ ਬਚਾਉਣ ਵਾਸਤੇ। ਇਹ ਉੱਥੇ ਜਾਣ ਲਈ ਜਿੱਦ ਕਰ ਰਹੀ ਸੀ, ਉੱਥੇ ਜਾਣ ਲਈ ਹੀ ਪੁਲਿਸ ਨਾਲ ਭਿੜ ਰਹੀ ਸੀ। ਇਹ ਕੋਈ ਮਾੜੀ ਗੱਲ ਨਹੀਂ ਸੀ। ਜਦੋਂ ਇਸ ਚੀਜ਼ ਨੂੰ ਦੇਖਦੇ ਹਾਂ, ਬਹੁਤ ਜਣਿਆਂ ਨੇ ਇਸ ਚੀਜ਼ ਨੂੰ ਸ਼ੇਅਰ ਕੀਤਾ ਤੇ ਚੰਗਾ ਲੱਗਾ ਵੀ ਆਪਾਂ ਨੂੰ ਇਹ ਚੀਜ਼ਾਂ ਸ਼ੇਅਰ ਕਰਨੀਆਂ ਚਾਹੀਦੀਆਂ ਵੀ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਤੇ ਬੱਚਿਆਂ ਦੇ ਵਿੱਚ, ਬੱਚੀਆਂ ਦੇ ਵਿੱਚ ਇਹ ਉਤਸ਼ਾਹਤ ਹੈ ਵੀ ਹਾਂ, ਅਸੀਂ ਆਪਣੇ ਹੱਕਾਂ ਲਈ ਲੱਗੇ ਮੋਰਚਿਆਂ ਦੇ ਵਿੱਚ ਸ਼ਮੂਲੀਅਤ ਕਰਨ ਲਈ ਭਿੜ ਸਕਦੇ ਹਾਂ ਹਕੂਮਤ ਦੇ ਨਾਲ। ਪਰ ਇਸ ਦੇ ਉਲਟ ਕੀ ਹੁੰਦਾ ਵੀ ਉਸ ਬੱਚੀ ਨੂੰ ਇੰਨਾ ਟਰੋਲ ਕੀਤਾ ਜਾ ਰਿਹਾ, ਇੰਨਾ ਟਰੋਲ ਕੀਤਾ ਜਾ ਰਿਹਾ ਵੀ ਜੋ ਕਹਿਣੀ ਕਥਨੀ ਤੋਂ ਪਰੇ ਆ, ਵੀ ਇਹ ਹੱਦ ਬੰਨਾ ਕੋਈ ਨਹੀਂ ਹੈ। ਉਹਦਾ ਕਸੂਰ ਕੋਈ ਨਹੀਂ ਹੈਗਾ, ਉਹ ਬੱਚੀ ਦੀ ਉਮਰ ਥੋੜ੍ਹੀ ਆ, ਉਸ ਭੈਣ ਦੀ ਉਮਰ ਥੋੜ੍ਹੀ ਆ। ਦੇਖੋ, ਇਹ ਕੋਈ ਮਸਲਾ ਨਹੀਂ ਸੀ, ਪਰ ਬਹੁਤ ਵੱਡਾ ਮਸਲਾ ਵੇਖਿਆ ਜਾਵੇ ਤਾਂ। ਜਿਹੜੀਆਂ 3v2 ਜਾਣ ਵਾਲੀਆਂ ਜਿਹੜੀਆਂ ਉਹ ਔਰਤਾਂ ਹੈਗੀਆਂ, ਬੀਬੀਆਂ ਹੈਗੀਆਂ, ਗੰਦ ਪਾਉਂਦੀਆਂ, ਲੱਚਰਤਾ ਫੈਲਾਉਂਦੀਆਂ ਨੇ, ਗਲਤ ਰੀਲਾਂ ਪਾਉਂਦੀਆਂ ਨੇ, ਉਹ ਤਾਂ ਯੂਨੀਵਰਸਿਟੀ ਦੇ ਮੂਹਰ ਦੀ ਨਹੀਂ ਲੰਘੀਆਂ, ਇਹਨੇ ਤਾਂ ਧਰਨੇ ਨਾਕਾ ਤੋੜ ਕੇ ਵਿੱਚ ਲੰਘਣ ਦੀ ਕੋਸ਼ਿਸ਼ ਕੀਤੀ ਸੀ। ਜਿਹੜੀ ਨਗੇਜਤਾ ਫੈਲਾ ਰਹੀਆਂ ਬੀਬੀਆਂ, ਉਹਨਾਂ ਨੂੰ ਤੁਸੀਂ ਉਤਸ਼ਾਹਤ ਕਰਦੇ ਆ, ਉਹਨਾਂ ਨੂੰ ਤੁਸੀਂ ਵਧੀਆ ਕਮੈਂਟ ਕਰਦੇ, ਉਹਨਾਂ ਨੂੰ ਤੁਸੀਂ ਵਾਇਰਲ ਕਰਦੇ ਵੀ ਹਾਂ ਯਾਰ ਉਹ ਕੁੜੀ ਚੰਗੀ ਆ। ਪਰ ਜਿਹਨੇ ਆਪਣੇ ਹੱਕਾਂ ਖਾਤਰ ਲੜਨ ਲਈ ਇੱਕ ਧਰਨੇ ਦੇ ਵਿੱਚ ਐਂਟਰ ਹੋਣ ਲਈ ਉਹ ਗੱਲਬਾਤ ਕੀਤੀ ਤੇ ਤੁਸੀਂ ਉਹਦਾ ਮਜ਼ਾਕ ਬਣਾ ਕੇ ਰੱਖ ਦਿੱਤਾ। ਪਰ ਆਪਾਂ ਨੂੰ ਸੋਚਣਾ ਪੈਣਾ ਵੀ ਅਗਾਂਹ ਆਉਣ ਵਾਲੀ ਨਸਲ ਆ ਜਿਹੜੀ ਪੀੜ੍ਹੀ ਆ, ਉਹ ਕਿੱਦਾਂ ਦੀ ਪੈਦਾ ਹੋਊਗੀ। ਤੁਸੀਂ ਚਾਹੁੰਦੇ ਆ ਵੀ ਲੱਚਰਤਾ ਫੈਲੇ? ਤੁਸੀਂ ਚਾਹੁੰਦੇ ਆ ਵੀ ਜਿਹੜੀਆਂ ਨੌਜਵਾਨ ਬੱਚੀਆਂ ਹੈਗੀਆਂ 20-20, 22-22 ਸਾਲ ਦੀਆਂ, ਉਹ ਅਗਾਂਹ ਜਿਹੜੇ ਵੀ ਧਰਨੇ ਲੱਗਣਗੇ, ਮੋਰਚੇ ਲੱਗਣਗੇ ਜਾਂ ਸੰਘਰਸ਼ ਦੀ ਗੱਲ ਹੋਊਗੀ, ਉਹਦੇ ਵਿੱਚ ਸ਼ਮੂਲੀਅਤ ਨਾ ਕਰਨ? ਕਿਉਂਕਿ ਬੱਚੀਆਂ ਇਹ ਸੋਚਣਗੀਆਂ ਜਿੱਦਾਂ ਦਾ ਉਹਨੂੰ ਤੁਸੀਂ ਖਿਤਾਬ ਦਿੱਤਾ, ਉੱਦਾਂ ਦਾ ਸਾਨੂੰ ਦੇ ਦੋਗੇ ਤੁਸੀਂ ਸੋਸ਼ਲ ਮੀਡੀਆ ਵਾਲੇ। ਗੱਲ ਇਹ ਨਹੀਂ ਵੀ ਉਹਨੇ MLA MP ਬਣਨ ਦੀ ਗੱਲ ਕੀਤੀ, ਗੱਲ ਇਹ ਆ ਵੀ ਸਾਨੂੰ ਖੁਸ਼ ਹੋਣਾ ਚਾਹੀਦਾ ਵੀ ਸਾਡੇ ਪੰਜਾਬ ਦੀ ਜਿਹੜੀ ਰਾਜਨੀਤੀ ਆ, ਉਹਦੇ ਵਿੱਚ ਖੜ੍ਹਨ ਵਾਲੀ ਆਵਾਜ਼ ਸਾਡੀ ਯੂਨੀਵਰਸਿਟੀ ਦੇ ਵਿੱਚੋਂ ਨਿਕਲ ਰਹੀ ਆ, ਕਿਸੇ ਪੱਬ ਕਲੱਬ ਠੇਕਿਆਂ ਤੋਂ ਜਾਂ ਨਸ਼ੇ ਵਾਲੇ ਅੱਡਿਆਂ ਤੋਂ ਨਹੀਂ ਨਿਕਲ ਰਹੀ। ਸਾਨੂੰ ਉੱਥੇ ਖੁਸ਼ ਹੋਣਾ ਚਾਹੀਦਾ ਵੀ ਯੂਨੀਵਰਸਿਟੀ 'ਚ ਪੜ੍ਹਨ ਵਾਲੀਆਂ, ਸੰਘਰਸ਼ ਦੇ ਵਿੱਚ ਉਤਰਨ ਵਾਲੀਆਂ ਬੱਚੀਆਂ ਨੇ ਇਹ ਆਪਦੇ ਮਨ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਆਂਦਾ ਵੀ ਹਾਂ, ਅਸੀਂ ਵੀ ਜਿਹੜਾ ਹੈਗਾ ਰਾਜਨੀਤੀ ਵਿੱਚ ਆਉਣਾ ਚਾਹੁੰਦੀਆਂ, ਤੇ ਆਪਾਂ ਨੂੰ ਤਾਂ ਖੁਸ਼ ਹੋਣਾ ਚਾਹੀਦਾ।
ਉਲਟਾ ਤੁਸੀਂ ਉਹਦਾ ਮਜ਼ਾਕ ਬਣਾ ਕੇ ਰੱਖ ਦਿੱਤਾ ਵੀ ਇਹ ਕੀ ਬਣੂ CM, ਕੀ ਬਣੂ MP ਜਾਂ MLA। ਉਹ ਤਾਂ ਅਗਲੇ ਦੇ ਮੁਕੱਦਰ ਹੁੰਦੇ ਆ। ਉੱਧਰ ਤੁਸੀਂ ਜੇ ਤੁਸੀਂ ਬਿਹਾਰ ਦੀਆਂ ਸ਼ਾਇਦ ਚੋਣਾਂ ਹੋਈਆਂ, ਉੱਧਰ ਵੇਖੋ ਤੇ ਇੱਕ ਉਹ ਇੰਨੀ ਕੁ ਉਮਰ ਦੀ ਇੱਕ ਬੱਚੀ MLA ਬਣੀ ਆ ਤੇ ਉਹਨਾਂ ਨੇ ਸਾਥ ਦਿੱਤਾ ਤੇ ਉਹਨੇ ਕੀਤਾ ਕਰਨਾ ਵੀ ਕੁਛ ਨਹੀਂ ਤੇ ਨਾ ਹੀ ਕਰਨਾ ਵਾ। ਤੇ ਪਰ ਇੱਧਰ ਤੁਸੀਂ ਸੰਘਰਸ਼ ਦੇ ਵਿੱਚ ਆਉਣ ਵਾਲੀ, ਪੰਜਾਬ ਦੇ ਹੱਕਾਂ ਲਈ ਭਿੜਨ ਵਾਲੀ ਬੱਚੀ ਨੇ ਜੇ ਕਹਤਾ MLA MP ਬਣਨ ਨੂੰ, ਤੁਸੀਂ ਉਹਦਾ ਮਜ਼ਾਕ ਬਣਾ ਕੇ ਰੱਖ ਦਿੱਤਾ। ਰਹੀ ਗੱਲ ਮਾਤਾ ਭਾਗ ਕੌਰ ਦੇ ਖਿਤਾਬ ਦੀ, ਦੇਖੋ ਉਹਦਾ ਜਵਾਬ ਦੇ ਉਹ ਖਿਤਾਬ ਦੇਣ ਵਾਲੇ ਨੇ, ਉਹ ਜਵਾਬ ਦੇਣ। ਇਹ ਗੱਲ ਉਹ ਆ, ਇਹਦੇ 'ਚ ਖਿਤਾਬ ਲੈਣ ਵਾਲਾ ਕਸੂਰਵਾਰ ਨਹੀਂ ਹੈਗਾ, ਖਿਤਾਬ ਦੇਣ ਵਾਲੇ ਜਵਾਬ ਦੇਣ ਵੀ ਉਹਨਾਂ ਨੂੰ ਖਿਤਾਬ ਦੇਣਾ ਚਾਹੀਦਾ ਸੀ, ਕਿਉਂ ਦਿੱਤਾ। ਦਿੱਤਾ ਚੰਗੀ ਗੱਲ ਆ, ਮਾੜੀ ਗੱਲ ਆ, ਉਹ ਉਹਨਾਂ ਦਾ ਜਿਹੜਾ ਹੈਗਾ ਨਜ਼ਰੀਆ, ਸਾਡੇ ਲਈ ਸਾਰਾ ਕੁਛ ਹੀ ਠੀਕ ਆ। ਜੇ ਨਿੱਕੇ ਨਿੱਕੇ ਬੱਚਿਆਂ ਨੂੰ ਧਰਨਿਆਂ ਦੇ ਵਿੱਚ ਆਉਣ ਵਾਲਿਆਂ ਨੂੰ ਜਾਂ ਕੁਛ ਕਰਕੇ ਦਿਖਾਉਣ ਵਾਲਿਆਂ ਨੂੰ ਜੇ ਆਪਾਂ ਹੱਲਾ ਸ਼ੇਰੀਆਂ ਨਹੀਂ ਨਾ ਦੇਵਾਂਗੇ, ਜੇ ਆਪਾਂ ਸਟੇਜਾਂ ਤੋਂ ਸਨਮਾਨਿਤ ਨਹੀਂ ਨਾ ਕਰਾਂਗੇ, ਤੇ ਫਿਰ ਆਪਣੇ ਲਈ ਕਿਸੇ ਨੇ ਨਹੀਂ ਖੜ੍ਹਨਾ, ਨਾ ਆਪਣੇ ਲਈ ਕਿਸੇ ਨੇ ਲੜਨਾ ਵਾ। ਜਿਹੜਾ ਕੁਛ ਹੋ ਗਿਆ ਹੋ ਗਿਆ। ਹੁਣ ਮੈਂ ਇਸ ਵੀਡੀਓ ਰਾਹੀਂ ਜਿਹੜੇ ਸੋਸ਼ਲ ਮੀਡੀਆ 'ਤੇ ਵੱਡੇ ਪੇਜ ਨੇ, ਆਈਡੀਆਂ ਨੇ ਜਾਂ ਜੋ ਸਾਡੇ ਨਾਲ ਜੁੜੇ ਨੇ ਵੀਰ ਭੈਣ, ਹਰੇਕ ਇਸ ਚੀਜ਼ ਨੂੰ ਸਮਝੇ ਵੀ ਆਪਾਂ ਇਸ ਭੈਣ ਦੇ ਨਾਲ ਖੜ੍ਹਨਾ ਵਾ, ਇਹਨੂੰ ਸਾਥ ਦੇਣਾ, ਇਹਦਾ ਹੌਸਲਾ ਦੇਣਾ ਵਾ। ਮੈਂ ਨਹੀਂ ਚਾਹੁੰਦਾ ਸੀ, ਮੈਂ ਉਸ ਭੈਣ ਦੀ ਵੀਡੀਓ ਉਹ ਕੀਤੀ ਸੀ ਸ਼ੇਅਰ ਜਦੋਂ ਉਹ ਮੋਰਚੇ 'ਚ ਉੱਥੇ ਐਂਟਰ ਹੁੰਦੀ ਆ, ਵੀ ਮੈਂ ਕਿਹਾ ਵਧੀਆ ਅਣਖ ਗੈਰਤ ਹੈਗੀ ਬੱਚੀਆਂ ਦੇ ਵਿੱਚ। ਤੇ ਮੈਨੂੰ ਆਸ ਸੀ ਵੀ ਜਦੋਂ ਕਿਤੇ ਪੰਜਾਬ ਜਾਵਾਂਗੇ, ਚਲੋ ਭੈਣ ਜੇ ਕਿਸੇ ਮੋਰਚੇ 'ਚ ਮਿਲੂਗੀ ਤੇ ਹੱਸ ਕੇ ਇੱਕ ਦੂਜੇ ਨੂੰ ਮਿਲਾਂਗੇ ਵੀ ਕੋਈ ਨਾ, ਵੀ ਸਾਡੀ ਬੱਚੀ ਆ, ਸਾਡੀ ਭੈਣ ਆ। ਤੇ ਇਹ ਕਦੇ ਨਹੀਂ ਸੋਚਿਆ ਸੀ ਵੀ ਕਦੇ ਸਾਨੂੰ ਉਹ ਬੱਚੀ ਵੀ ਰੋ ਕੇ ਫੋਨ ਲਾਊਗੀ। ਬਹੁਤ ਮਾੜੀ ਗੱਲ ਆ ਵੀ ਉਹ ਬੱਚੀ ਨੇ ਮੈਨੂੰ ਰੋ ਕੇ ਫੋਨ ਲਾਇਆ ਵੀ ਵੀਰੇ ਮੇਰੇ ਨਾਲ ਕੁਛ ਹੋ ਰਿਹਾ, ਵੀ ਮੈਨੂੰ ਯੂਨੀਵਰਸਿਟੀ 'ਤੇ ਜਾਂ ਹੋਰ ਸ਼ਹਿਰ ਦੇ ਵਿੱਚ ਜਿੱਥੋਂ ਦੀ ਮੈਂ ਲੰਘਦੀ, ਮੈਨੂੰ ਮੁੰਡੇ ਇਹ ਕਹਿ ਰਹੇ ਵੀ 20 ਰੁਪਈਏ ਲੈ ਲਾ, ਸਾਡੇ ਨਾਲ ਫੋਟੋ ਖਿਚਾ ਲਾ। ਤੁਸੀਂ ਇੱਜ਼ਤਾਂ ਦੇ ਮੁੱਲ ਪਾ ਰਹੇ ਆ। ਪੇਜਾਂ ਵਾਲਿਆਂ ਨੂੰ ਬੇਨਤੀ ਆ, ਜਿਹੜੀਆਂ ਤੁਸੀਂ ਵੀਡੀਓ ਫੋਟੋਆਂ ਬੱਚੀ ਦੇ ਟਰੋਲ ਵਾਲੀਆਂ ਪਾਈਆਂ, ਉਹਨਾਂ ਨੂੰ ਡਿਲੀਟ ਕਰ ਦਿਓ ਤੇ ਇਹੀ ਕਹੋ ਵੀ ਉਹਨੂੰ ਕੋਈ ਟਰੋਲ ਨਾ ਕਰੇ ਤੇ ਉਹਨੂੰ ਹੌਸਲਾ ਦਈਏ। ਆਪਾਂ ਨਹੀਂ ਚਾਹੁੰਦੇ ਵੀ ਸਿਰ ਕੱਜਣ ਵਾਲੀਆਂ ਬੱਚੀਆਂ, ਅਣਖ ਖਾਤਰ ਲੜਨ ਵਾਲੀਆਂ ਬੱਚੀਆਂ, ਚਾਹੇ ਉਹ ਡੱਕਾ ਨਾ ਤੋੜਦੀ ਆ ਕੇ ਮੋਰਚੇ 'ਚ, ਪਰ ਐਂਟਰ ਤਾਂ ਮੋਰਚੇ 'ਚ ਹੋ ਰਹੀ ਸੀ ਨਾ। ਪਰ ਇਹਨਾਂ ਬੱਚੀਆਂ ਨੂੰ ਆਪਣੇ ਨਾਲੋਂ ਨਾ ਤੋੜੀਏ ਅਗਾਂਹ, ਇਹਨਾਂ ਚੀਜ਼ਾਂ ਦੇ ਅਸਰ ਮਾੜੇ ਹੋਣਗੇ। ਲੋਕ ਉੱਤੇ ਬੱਚੀਆਂ ਕਹਿਣਗੀਆਂ ਹਾਂ ਵੀ ਜਿਹੜੇ ਯਾਰ ਨਗੇਜਤਾ ਦਿਖਾਉਂਦੀਆਂ ਉਹਨਾਂ ਨੂੰ ਲੋਕ ਜ਼ਿਆਦਾ ਫੋਲੋ ਕਰਦੇ ਤੇ ਵਧੀਆ ਸਮਝਦੇ ਆ, ਤੇ ਜਿਨ੍ਹਾਂ ਨੇ ਧਰਨੇ ਦੇ ਵਿੱਚ ਵੀ ਐਂਟਰ ਕੀਤਾ ਸੀਗਾ ਇੱਦਾਂ, ਤੇ ਉਹਨਾਂ ਦਾ ਉਹ ਤਾਂ ਮਜ਼ਾਕ ਬਣ ਕੇ ਰਹਿ ਗਈਆਂ। ਇੱਕ ਵਾਰੀ ਆਪਦੇ ਅੰਦਰ ਝਾਤੀ ਮਾਰੋ, ਕੁੜੀ ਚਾਹੇ ਜਿਵੇਂ ਮਰਜ਼ੀ ਸੀਗੀ, ਛੋਟੀ ਉਮਰ ਸੀ, ਨਿਆਣ ਮੱਤ ਸੀ, ਜਿੱਦਾਂ ਦੇ ਮਰਜ਼ੀ ਬਿਆਨ ਦਿੱਤੇ, ਪਰ ਤੁਸੀਂ ਇਹ ਵੇਖੋ ਵੀ ਆਪਣੀ ਅਣਖ ਗੈਰਤ ਤੇ ਆਪਣੀ ਹੋਂਦ ਲਈ, ਆਪਣੀ ਪੜ੍ਹਾਈ ਲਈ, ਆਪਣੇ ਇਤਿਹਾਸ ਲਈ ਲੱਗੇ ਮੋਰਚੇ ਦੇ ਵਿੱਚ ਜਾਣ ਦੀ ਕਾਹਲੀ ਸੀ ਉਹਨੂੰ। ਤੇ ਸ਼ਰਮ ਨਾਲ ਆਪਾਂ ਨੂੰ ਡੁੱਬ ਕੇ ਮਰ ਜਾਣਾ ਚਾਹੀਦਾ। ਓਏ ਆਪਾਂ ਸਿੱਖਾਂ ਦੇ ਘਰੇ ਬੱਚੀ ਜੰਮੀ ਦਾ ਮਜ਼ਾਕ ਬਣਾ ਕੇ ਰੱਖ ਦਿੱਤਾ। ਤੇ ਜਾਂ ਇਹ ਕਹੀਏ ਵੀ ਹਾਂ ਉਹਨੇ ਗਲਤ ਰੀਲਾਂ ਬਣਾਈਆਂ, ਉਹਨੇ ਲੱਚਰਤਾ ਫੈਲਾਈ, ਉਹਨੇ ਨਸ਼ੇ ਨੂੰ ਪ੍ਰਮੋਟ ਕੀਤਾ ਜਾਂ ਉਹਨੇ ਕਿਸੇ ਗਲਤ ਕੰਮ ਨੂੰ ਪ੍ਰਮੋਟ ਕੀਤਾ, ਤੇ ਆਪਾਂ ਉਹਨੂੰ ਉੱਦਾਂ ਦੀ ਸਜ਼ਾ ਦਿੱਤੀ।
ਹੁਣ ਇਸ ਵੀਡੀਓ ਰਾਹੀਂ ਇੱਕ ਮੈਂ ਹੋਰ ਬਿਆਨ ਦੇਣਾ ਚਾਹੁੰਦਾ ਇਹ ਵੀ ਉਸ ਬੱਚੀ ਦੀਆਂ ਨਾ ਕੁਛ ਕੁ 5-7 ਜਣਿਆਂ ਨੇ ਮੈਂ ਵੇਖਿਆ ਵੀਡੀਓ ਬਣਾਈਆਂ, ਉਹਨੂੰ ਟਰੋਲ ਕਰਨ ਵਾਸਤੇ ਉਹਦੀ ਕਾਪੀ ਕੀਤੀ ਆ, ਛੱਡ ਬਾਂਹ ਇੱਦਾਂ ਉੱਦਾਂ ਗੱਲਬਾਤ ਕਰਕੇ ਉਹ ਲੱਗੇ ਹੋਏ ਆ। ਅਸੀਂ ਸਰਵਿਸ ਕਰਕੇ ਹੀ ਦੱਸਾਂਗੇ ਵੀ ਅਸੀਂ ਦੱਸਾਂਗੇ ਵੀ ਇਹਨਾਂ ਦੀ ਛਿਤਰੌਲ ਕਿਉਂ ਕੀਤੀ, ਇਹਨਾਂ ਦੇ ਲਫੇੜੇ ਛਿੱਤਰ ਕਿਉਂ ਮਾਰੇ, ਇਹਨਾਂ ਦਾ ਮੂੰਹ ਕਿਉਂ ਕੁੱਟਿਆ। ਵੀਡੀਓ ਪਾਵਾਂਗੇ ਅਸੀਂ ਵੀ ਇਹਨਾਂ ਨੇ ਉਹ ਬੱਚੀ ਦਾ ਵੀ ਇੱਦਾਂ ਮਜ਼ਾਕ ਉਡਾਇਆ ਸੀ। ਤੇ ਉਹਨਾਂ ਨੂੰ ਅਸੀਂ ਇਹ ਵੀਡੀਓ ਰਾਹੀਂ ਕਹਿਣਾ ਚਾਹੁੰਦੇ, ਧਿਆਨ ਰੱਖਿਓ ਹੁਣ। ਤੇ ਅਸੀਂ ਲੱਗ ਗਏ ਆ ਮਗਰ। ਤੇ ਜੇ ਤਾਂ ਤੁਸੀਂ ਉਹ ਵੀਡੀਓ ਡਿਲੀਟ ਕਰਕੇ ਕਹਿ ਤਾ ਵੀ ਸਾਥੋਂ ਗਲਤੀ ਹੋ ਗਈ ਤਾਂ ਠੀਕ ਆ, ਤੇ ਜਿਨ੍ਹਾਂ ਨੇ ਨਹੀਂ ਕੀਤਾ ਉਹ ਚਾਹੇ ਯੂਨੀਵਰਸਿਟੀ ਦੇ ਸਟੂਡੈਂਟ ਹੋਣ, ਚਾਹੇ ਬਾਹਰਲੇ ਯੂਟਿਊਬਰ ਹੋਣ, ਜੋ ਮਰਜ਼ੀ ਹੋਵੇ, ਸਿੰਘੋ ਤਿਆਰ ਰਹੋ। ਤੁਸੀਂ ਕਹਿੰਦੇ ਸੇਵਾ ਨਹੀਂ ਹੈਗੀ, ਸੇਵਾ ਨਹੀਂ ਹੈਗੀ, ਕਰਨਾ ਕੁਛ ਨਹੀਂ ਹੈਗਾ ਬਹੁਤੇ, ਉਹਨਾਂ ਦਾ ਸਾਰਾ ਸਿਸਟਮ ਬੰਦ ਕਰਨਾ ਤੇ ਮਾਰ ਮਾਰ ਲਫੇੜੇ ਮੂੰਹ ਭੰਨ ਦੇਣੇ ਆ ਉਹਨਾਂ ਦੇ। ਤੇ ਬੱਚੀ ਨੂੰ ਹੌਸਲਾ ਸਾਡੇ ਵੱਲੋਂ, ਸਾਡੀ ਭੈਣ ਆ ਨਿੱਕੀ, ਤੇ ਮੈਂ ਕਹਿੰਦਾ ਮਹਾਰਾਜ 'ਤੇ ਤੁਸੀਂ ਡੋਰੀਆਂ ਛੱਡੋ, ਅਰਦਾਸ ਬੇਨਤੀ ਕਰੋ ਮਹਾਰਾਜ ਤੁਸੀਂ ਜਾਣੋ, ਕਿਰਪਾ ਰੱਖਿਓ ਤੇ ਬਾਣੀ ਅਤੇ ਬਾਣੇ ਦੇ ਧਾਰਨੀ ਹੋਵੋ। ਤੇ ਇੱਦਾਂ ਦੀ ਪੰਜਾਬ ਦੇ ਵਿੱਚ ਆਵਾਜ਼ ਨਹੀਂ ਉੱਠਣੀ ਚਾਹੀਦੀ ਵੀ ਜਿਹੜੇ ਸੰਘਰਸ਼ੀਲ ਬੱਚੇ ਹੋਣ ਤੇ ਉਹ ਉਹਨਾਂ ਦਾ ਮਜ਼ਾਕ ਬਣ ਕੇ ਰਹਿ ਜਾਵੇ। ਧੰਨਵਾਦ ਸਾਰਿਆਂ ਦਾ। ਹੋ ਸਕਿਆ ਤਾਂ ਜਿੰਨੇ ਵੀ ਇਹ ਵੀਡੀਓ ਵੇਖਣ, ਸੋਚਣ ਤੇ ਇਸ ਗੱਲ ਨੂੰ ਸਮਝਣ ਤੇ ਉਹ ਜ਼ਰੂਰ ਸ਼ੇਅਰ ਕਰਨ। ਤੇ ਸਾਡੇ ਵੱਲੋਂ ਸਾਰਿਆਂ ਨੂੰ ਦੁਆਵਾਂ ਤੇ ਖੁਸ਼ ਰਹੋ ਸਾਰੇ ਜਣੇ। ਉਸ ਬੱਚੀ ਨੂੰ, ਉਸ ਭੈਣ ਨੂੰ ਵੀ ਸਾਡੇ ਵੱਲੋਂ ਬਹੁਤ ਬਹੁਤ ਦੁਆਵਾਂ ਵੀ ਭੈਣੇ ਪੜ੍ਹਾਈ ਵੱਲ ਧਿਆਨ ਰੱਖੀ। ਤੇ ਇੱਕ ਭੈਣੇ ਵੀਰ ਹੋਣ ਦੇ ਨਾਤੇ ਤੁਹਾਨੂੰ ਇੱਕ ਬੇਨਤੀ ਆ ਵੀ ਜੇ ਕੋਈ ਤੁਹਾਨੂੰ ਮਜ਼ਾਕ ਕਰਦਾ ਤੇ ਤੁਸੀਂ ਉੱਥੇ ਗੁੱਸਾ ਨਹੀਂ ਕਰਨਾ ਤੇ ਕੋਸ਼ਿਸ਼ ਕਰਨੀ ਹੈ ਵੀ ਪਰਦੇ ਨਾਲ ਉਹਦੀ ਫੋਟੋ ਖਿੱਚ ਕੇ ਸਾਨੂੰ ਭੇਜੀ ਜਾਵੇ ਤੇ ਪਤਾ ਅਸੀਂ ਆਪੇ ਹੀ ਕਰ ਲਾਂਗੇ ਸਹੁਰੇ ਪੇਕੇ ਉਹ ਕਿੱਥੋਂ ਦਾ ਹੈਗਾ, ਅਸੀਂ ਜਾਣਾਂਗੇ, ਸਾਡਾ ਕੰਮ ਜਾਣੇ। ਤੇ ਸਾਰੇ ਜਣੇ ਉਹ ਬੱਚੀ ਦਾ, ਅਸੀਂ ਨਹੀਂ ਕਹਿੰਦੇ ਉਹਨੂੰ ਹਾਈਲਾਈਟ ਕਰੋ, ਸਾਥ ਦਿਓ, ਪਰ ਉਹਨੂੰ ਮਜ਼ਾਕ ਨਾ ਕਰੋ ਉਹਦਾ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।